ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਦੇ ਤਹਿਤ ਸ਼੍ਰੀ ਅਸ਼ਪਨੀ ਕੋਰ ਆਈਪੀਐਸ ਐਸਐਸਪੀ ਤਰਨਤਾਰਨ ਸ਼੍ਰੀ ਅਜੇ ਰਾਜ ਸਿੰਘ ਜੀ ਐਸਪੀਡੀ ਤਰਨਤਾਰਨ ਦੇ ਦਿਸ਼ਾ ਨਿਰਦੇਸ਼ ਅਧੀਨ ਜਿਹੜੀ ਅੱਜ ਪਿੱਖੀਵਿੰਡ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਜਦੋਂ ਇੱਕ ਜਿਹੜਾ ਦੋਸ਼ੀ ਆਜੇ ਵੀਰ ਸਿੰਘ ਇਹਨੂੰ ਜਿਹੜੀ ਪੁਲਿਸ ਪਾਰਟੀ ਨੇ ਸੁਰਸਿੰਘ ਤੋਂ ਅਰੈਸਟ ਕੀਤਾ ਜਿਸ ਦੀ ਜੇਬ ਦੇ ਵਿੱਚ ਜਦੋਂ ਤਲਾਸ਼ੀ ਲਈ ਗਈ ਤੇ ਇਹਦੇ ਵਿੱਚੋਂ ਜਿਹੜੀ ਹੈ ਹੁਣ ਰਿਕਵਰ ਹੋਈ ਹੈ ਜਿਸ ਵਤੀ थाना ਭਿਕੂਵੰਡ ਵਿਖੇ ਮਕਦਮਾ ਨੰਬਰ 14 ਅੰਡਰ ਸੈਕਸ਼ਨ ਜਿਹੜਾ 21 ਸੀ ਐਨ ਡੀ ਪੀਆ ਸੈਕਟਰ ਦਰਜ ਕਰਕੇ ਜਿਹੜੀ ਇਹਦੀ ਕਾਨੂੰਨੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ। ਦੋਸ਼ੀ ਨੂੰ ਅੱਜ ਪੇਸ਼ ਅਦਾਲਤ ਕੀਤਾ ਜਾਵੇਗਾ। ਇਹਦਾ ਰਿਮਾਂਡ ਹਾਸਲ ਕਰਕੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਨੂੰ ਖੋਲਿਆ ਜਾਵੇਗਾ। ਇੱਥੇ ਮੈਂ ਦੱਸਣਾ ਚਾਹੁੰਦਾ ਹਾਂ ਜਿੱਥੇ ਭਿਕੂਵੰਡ ਸਾਊਥ ਵਿਜ਼ਨ ਦੇ ਵਿੱਚ ਡਰੋਨ ਗਤੀਵਿਧੀਆਂ ਨੂੰ ਕਾਬੂ ਕੀਤਾ ਜਾ ਰਿਹਾ ਹੈ ਉਥੇ ਡਰੋਨ ਗਤੀਵਿਧੀਆਂ ਵਿੱਚ ਸ਼ਾਮਿਲ ਜਿਹੜੇ ਜੇ ਵਿਅਕਤੀ ਆ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਅ ਇੱਥੇ ਇਹ ਵੀ ਸ਼ੱਕ ਜਾਂਚ ਕੀਤਾ ਜਾ ਰਿਹਾ ਹੈ ਕਿ ਜਿਹੜੀ ਇਹ ਹੈਰੋਂ ਦੀ ਕੀਪ ਆ ਇਹ ਵੀ ਡਰੋਨ ਰਾਹੀਂ ਭਗਾਈ ਹੋਈ ਇਸ ਸੰਬੰਧੀ ਇਹਦੇ ਕੋਲੋਂ ਬੜੀ ਗੰਭੀਰਤਾ ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਇਹਦੇ ਕੋਲੋਂ ਹੋਰ ਬਰਾਮਦਗੀ ਹੋਣ ਦੀ ਸੁਭਾਅ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਦੇ ਤਹਿਤ ਸ਼੍ਰੀ ਅਸ਼wini ਪੋਰ ਆਈਪੀਐਸ ਐਸਐਸਪੀ ਤਰਨਤਾਰਨ ਸ਼੍ਰੀ ਅਜੇ ਰਾਜ ਸਿੰਘ ਜੀ ਐਸਪੀਡੀ ਤਰਨਤਾਰਨ ਦੇ ਦਿਸ਼ਾ ਨਿਰਦੇਸ਼ ਅਧੀਨ ਜਿਹੜੀ ਅੱਜ ਪਿੱਖੀਵਿੰਡ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਜਦੋਂ ਇੱਕ ਜਿਹੜਾ ਦੋਸ਼ੀ ਆਜੇ ਵੀਰ ਸਿੰਘ ਇਹਨੂੰ ਜਿਹੜੀ ਪੁਲਿਸ ਪਾਰਟੀ ਨੇ ਸੁਰਸਿੰਘ ਤੋਂ ਅਰੈਸਟ ਕੀਤਾ ਕਿਸਦੀ ਜੇਬ ਦੇ ਵਿੱਚ ਜਦੋਂ ਤਲਾਸ਼ੀ ਲਈ ਗਈ ਤੇ ਇਹਦੇ ਵਿੱਚੋਂ ਜਿਹੜੀ ਹੈ ਹੁਣ ਰਿਕਵਰ ਹੋਈ ਹੈ ਜਿਸ ਵੱਤੀ थाना ਪੁਖੀਵਿੰਡ ਵਿੱਚ ਕੇਸ ਮਕਦਮਾ ਨੰਬਰ 14 ਅੰਡਰ ਸੈਕਸ਼ਨ ਜਿਹੜਾ 21 ਸੀ ਐਨ ਡੀ ਪੀ ਐ ਸੈਕਟ ਦਰਜ ਕਰਕੇ ਜਿਹੜੀ ਇਹਦੀ ਕਾਨੂੰਨੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਦੋਸ਼ੀ ਨੂੰ ਅੱਜ ਪੇਸ਼ ਅਦਾਲਤ ਕੀਤਾ ਜਾਵੇਗਾ ਇਹਦਾ ਰਿਮਾਂਡ ਹਾਸਲ ਕਰਕੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਨੂੰ ਖੋਲਿਆ ਜਾਵੇਗਾ ਇੱਥੇ ਮੈਂ ਦੱਸਣਾ ਚਾਹੁੰਦਾ ਹਾਂ ਜਿੱਥੇ ਪੁਖੀਵਿੰਡ ਸਾਊਥ ਵਿਜਨ ਦੇ ਵਿੱਚ ਡਰੋਨ ਗਤੀਵਿਧੀਆਂ ਨੂੰ ਕਾਬੂ ਕੀਤਾ ਜਾ ਰਿਹਾ ਹੈ ਉਥੇ ਡਰੋਨ ਗਤੀਵਿਧੀਆਂ ਵਿੱਚ ਸ਼ਾਮਲ ਜਿਹੜੇ ਜਏ ਵਿਅਕਤੀ ਹੈ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਅ ਇੱਥੇ ਇਹ ਵੀ ਸ਼ੱਕ ਜਾਂਚ ਕੀਤਾ ਜਾ ਰਿਹਾ ਹੈ ਵੀ ਜਿਹੜੀ ਇਹ ਐਰੋਨ ਦੀ ਖੇਪ ਆ ਇਹ ਵੀ ਡਰੋਨ ਰਾਹੀਂ ਮਗਾਈ ਹੋ ਗਈ ਇਸ ਸੰਬੰਧੀ ਇਹਦੇ ਕੋਲੋਂ ਬੜੀ ਗੰਭੀਰਤਾ ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਇਹਦੇ ਕੋਲੋਂ ਹੋਰ ਬਰਾਮਦਗੀ ਹੋਣ ਦੀ ਸੁਭਾਅ